ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, stock market di duniya। ਤੇ ਅੱਜ ਦਾ ਇਹ ਜਿਹੜਾ ਆਪਣਾ ਵੀਡੀਓ ਹੈ, ਇਹ ਇੱਕ ਸਪੈਸ਼ਲ ਵੀਡੀਓ ਮੈਂ ਦੁਬਾਰਾ ਬਣਾ ਰਿਹਾ ਇਹਨੂੰ। ਡੇਲੀ ਹੁਣ ਪਿੱਛੇ ਜੇ ਤੋਂ ਆਪਾਂ ਤਾਂ ਕੰਪਨੀਆਂ ਦੀਆਂ ਗੱਲਾਂ ਕਰ ਰਹੇ ਹਾਂ, ਬਟ ਇਹ ਵੀਡੀਓ ਬਹੁਤ ਹੀ ਜ਼ਿਆਦਾ ਜ਼ਰੂਰੀ ਹੈਗਾ, ਕਿਉਂਕਿ ਆਸੇ-ਪਾਸੇ ਜੋ ਆਪਾਂ ਦੇਖ ਰਹੇ ਹਾਂ, ਕਿਉਂਕਿ ਹੁਣ punjab ਦੇ ਵਿੱਚ, ਨਾਰਥ ਇੰਡੀਆ ਦੇ ਵਿੱਚ ਵੀ stock market ਆ ਚੁੱਕੀ ਆ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਇਨਵੈਸਟ ਕਰਨਾ ਚਾਹੁੰਦੇ ਆ, ਪੈਸਾ ਬਣਾਉਣਾ ਚਾਹੁੰਦੇ ਆ। ਹਰ ਕੋਈ ਚਾਹੁੰਦਾ ਵਾ ਪੈਸਾ ਬਣਾਉਣਾ, ਆਪਣੇ ਘਰ ਦਾ ਖਰਚ ਚਲਾਉਣਾ, ਕੁਝ ਪੈਸੇ ਬਚਾਉਣਾ ਆਪਣੇ ਲਈ, ਭਵਿੱਖ ਲਈ। ਉਹਦੇ ਨਾਲ ਹੀ ਜਦੋਂ ਵੀ ਕੁਝ ਇਸ ਤਰ੍ਹਾਂ ਦਾ ਹੁੰਦਾ, ਉਸੇ ਟਾਈਮ ਨਾਲ ਦੀ ਨਾਲ ਹੀ ਕੁਝ ਹੋਰ ਲੋਕ ਵੀ ਨਿਕਲਦੇ ਆ। ਆਈਲੈਟਸ ਦੇ ਟਾਈਮ ਦੇਖਿਆ ਸੀ, ਏਜੰਟਸ ਦੇਖ ਲਓ, ਹੁਣ stock market ਦੇ ਨਾਲ ਰਿਲੇਟਡ ਵੀ ਕਲਾਸਾਂ ਵਗੈਰਾ, ਉਹਦੀ ਗੱਲ ਕਰਾਂਗੇ। 17 ਸਾਲ ਹੋ ਚੁੱਕੇ ਆ ਮੈਨੂੰ ਇਸ ਕੰਮ ਦੇ ਵਿੱਚ, stock market 'ਚ। ਕੋਸ਼ਿਸ਼ ਕਰੂੰਗਾ ਇਹ ਵੀਡੀਓ ਮੇਰਾ ਬਹੁਤ ਸ਼ਾਰਟ ਰਵੇ। ਬਹੁਤ ਟਾਈਮ ਤੋਂ ਵੀਡੀਓ ਬਣਾ ਰਿਹਾ, ਹੁਣ ਤਾਂ ਕੰਪਨੀਆਂ ਦੀਆਂ ਗੱਲਾਂ ਵੀ ਚੱਲਦੀਆਂ ਰਹਿੰਦੀਆਂ ਤੇ ਪਰ 17 ਵੀਡੀਓ ਟੋਟਲ ਨੇ ਮੇਰੇ, ਜਿਹੜੇ ਮੈਂ ਅਲੱਗ-ਅਲੱਗ ਸਿਰਫ stock market ਦੇ ਉੱਪਰ ਹੀ ਬਣਾਏ ਆ। ਮਤਲਬ ਜਿਹੜੇ ਕੋਈ ਇਨਸਾਨ ਪਹਿਲਾਂ stock market ਨੂੰ ਸਿੱਖਣਾ ਚਾਹੁੰਦੇ ਆ, ਉਹਦੀਆਂ ਅਲੱਗ-ਅਲੱਗ ਡਿਟੇਲਸ ਹੈ, ਕੀ ਚੀਜ਼ ਆ stock market, ਜੂਆ ਵਾ ਕਿ ਕੀ ਆ, investment ਆ, ਬਹੁਤ ਥੋੜੇ ਦਿਨਾਂ 'ਚ ਪੈਸੇ ਬਣ ਜਾਂਦੇ ਆ ਜਾਂ ਨਹੀਂ ਬਣਦੇ, ਪੈਸਾ ਕਿੰਨੀ ਛੇਤੀ ਡਬਲ ਹੁੰਦਾ ਜਾਂ ਨਹੀਂ ਹੁੰਦਾ, ਉਹ ਸਾਰੀਆਂ ਗੱਲਾਂ ਨੇ, ਉਹ ਬਹੁਤ ਡਿਟੇਲ ਆ। ਅੱਜ ਦੇ ਵੀਡੀਓ ਦੇ ਵਿੱਚ ਸਿਰਫ ਮੈਂ ਇੱਕ ਹੀ ਵੀਡੀਓ ਰੱਖਿਆ ਤੇ ਡਿਟੇਲ 'ਚ ਨਹੀਂ ਜਾਵਾਂਗੇ, ਪਰ ਮੁੱਖ ਮੁੱਖ ਪਾਰਟ ਮੈਂ ਸਾਰੇ ਕਵਰ ਕਰਨ ਦੀ ਕੋਸ਼ਿਸ਼ ਕਰੂੰਗਾ। ਸਭ ਤੋਂ ਪਹਿਲੀ ਚੀਜ਼ ਹੈਗੀ ਆ ਕਿ stock market ਅਸਲ ਦੇ ਵਿੱਚ ਹੈ ਕੀ ਚੀਜ਼ ਆ। ਸਿੰਪਲ ਇੱਕ investment ਹੈ stock market, ਜੋ ਮੈਂ ਆਪਦੇ 17 ਸਾਲਾਂ 'ਚ ਸਿੱਖਿਆ। ਜਿਵੇਂ ਆਪਾਂ ਪਲਾਟ ਲੈਂਦੇ ਆ, ਜਿਵੇਂ ਕੋਈ ਆਪਾਂ ਵਾਹੀ ਵਾਲੀ ਜ਼ਮੀਨ ਲੈਂਦੇ ਆ, ਜਾਂ ਜਿਵੇਂ ਆਪਾਂ ਕੋਈ ਵੱਡੇ ਸ਼ਹਿਰਾਂ ਦੇ ਵਿੱਚ ਫਲੈਟ ਲੈ ਲੈਂਦੇ ਆ, ਉਹਨਾਂ ਨੂੰ ਵੀ ਆਪਾਂ ਲੈਂਦੇ ਆ 10 ਸਾਲਾਂ ਨੂੰ, 5 ਸਾਲਾਂ ਨੂੰ, 20 ਸਾਲਾਂ ਨੂੰ, ਜਵਾਕ ਜਦੋਂ ਵੱਡੇ ਹੋ ਜਾਣਗੇ, ਇਹ ਬਹੁਤ ਜ਼ਿਆਦਾ ਵੱਧ ਜਾਣਗੇ, ਵੇਚ ਲੈਣਗੇ, ਕੁਝ ਆਪਣਾ ਕਰ ਲੈਣਗੇ ਲੋੜ ਅਨੁਸਾਰ। ਉਹੀ ਚੀਜ਼ ਹੈ stock market, ਇੱਕ ਪੈਸੇ ਦਾ ਵੀ ਫਰਕ ਨਹੀਂ ਹੈ। ਇੱਕ ਫਰਕ ਆ ਸਿਰਫ, ਉਹ ਇਹ ਹੈ, ਉਹਨਾਂ ਦਾ ਜਿਹੜਾ ਰੇਟ ਹੈ ਪਲਾਟ ਦਾ, ਜ਼ਮੀਨ ਦਾ, ਫਲੈਟ ਦਾ, ਉਹ ਸਾਨੂੰ ਡੇਲੀ ਕੋਈ ਪਲੇਟਫਾਰਮ ਨਹੀਂ ਹੈਗਾ ਜਿੱਥੇ ਸਾਨੂੰ ਹਰ ਸੈਕਿੰਡ ਘਟਦਾ ਵੱਧਦਾ ਦਿਖੇ। ਸ਼ੇਅਰ ਮਾਰਕੀਟ ਦੇ ਵਿੱਚ ਇਹ ਚੀਜ਼ ਆਪਾਂ ਨੂੰ ਡੇਲੀ ਦਿਖਦੀ ਆ। ਇਹੀ ਸ਼ੇਅਰ ਮਾਰਕੀਟ ਦੀ ਸਭ ਤੋਂ ਬੁਰੀ ਚੀਜ਼ ਆ। ਸ਼ੇਅਰ ਮਾਰਕੀਟ ਦੇ ਲਈ ਬੁਰੀ ਨਹੀਂ ਹੈ, ਸ਼ੇਅਰ ਮਾਰਕੀਟ ਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਉਹਦੇ ਲਈ ਚੰਗੀ ਆ। ਇਸ ਲਾਲਚ ਦੇ ਵਿੱਚ ਲੋਕ ਖਿੱਚੇ ਆਉਂਦੇ ਆ ਇਹਦੇ ਵੱਲ। ਇਹ ਬੁਰੀ ਹੈਗੀ ਆ ਲੋਕਾਂ ਦੇ ਲਈ, ਉਹਨਾਂ ਲੋਕਾਂ ਦੇ ਲਈ ਜਿਹੜੇ ਉਸ ਜਿਹੜਾ ਇੱਕ ਦਿਨ ਦੇ ਵਿੱਚ ਉਹਦਾ ਘਟਣਾ ਵਧਣਾ ਵਾ, ਉਹਦੇ ਚ ਉਹਨਾਂ ਨੂੰ ਲੱਗਦਾ ਕਿ ਉਹ ਪੈਸਾ ਬਣਾ ਲੈਣਗੇ।
ਪਹਿਲਾ ਮੇਰਾ ਪੁਆਇੰਟ ਹੈਗਾ, ਜੇ ਕੋਈ ਦੋਸਤ ਮੇਰਾ ਵੀਡੀਓ ਦੇਖ ਰਹੇ ਆ, ਜੇ ਲੱਗਦਾ ਕਿ ਮੇਰੀਆਂ ਗੱਲਾਂ 'ਚ ਮਾੜੀ ਮੋਟੀ ਸੱਚਾਈ ਆ, ਇੱਕ ਬੇਨਤੀ ਹੈ, ਇਸ ਚੀਜ਼ ਨੂੰ ਜ਼ਰੂਰ ਯਾਦ ਰੱਖਿਓ, ਇਸ ਚੀਜ਼ ਤੋਂ ਦੂਰ ਰਹੋ, stock market ਤੋਂ ਨਹੀਂ। stock market ਬਹੁਤ ਹੀ ਵਧੀਆ ਕੰਮ, ਉਹਦੀ ਗੱਲ ਬਾਅਦ ਚ ਕਰਦੇ ਆ। ਜਿਹੜੀ ਇਹ ਇੱਕ ਇੱਕ ਦਿਨ ਦਾ ਤੁਹਾਨੂੰ ਵਾਧਾ ਘਾਟਾ ਦਿਖੀ ਜਾਂਦਾ, ਹਰ ਹਫਤੇ ਦਾ, ਹਰ ਮਹੀਨੇ ਦਾ, ਇਹਦੇ ਤੋਂ ਦੂਰ ਰਹੋ। ਇਹ ਉਹੀ investment ਆ, ਕਿਸੇ ਨੇ 30 ਲੱਖ ਦਾ ਪਲਾਟ ਲੈ ਲਿਆ, ਕਿਸੇ ਨੇ 30 ਲੱਖ ਸ਼ੇਅਰਾਂ ਦੇ ਵਿੱਚ ਲਾਤਾ, ਇੱਕੋ ਹੀ ਗੱਲ ਹੈ। ਬਸ ਇਹ ਆ, ਮੰਨ ਲਓ ਕਿ ਉਹ ਹੈ ਹੀ ਨਹੀਂ, ਉਹ ਡੇਲੀ ਦਿਖਦਾ ਹੀ ਨਹੀਂਗਾ, ਉਹਨੂੰ ਬਾਅਦ ਦੇ ਵਿੱਚ ਦੇਖੋ। ਯਾਦ ਰੱਖੋ ਇਹ ਚੀਜ਼, ਇਸ ਚੀਜ਼ ਤੋਂ ਦੂਰ ਰਹੋ। ਅਗਲੀ ਚੀਜ਼, ਸ਼ੇਅਰ ਮਾਰਕੀਟ ਦੀ ਕੋਈ ਵੀ ਕਲਾਸ ਨਹੀਂ ਹੁੰਦੀ, ਹੋ ਹੀ ਨਹੀਂ ਸਕਦੀ। ਮੈਂ ਬਾਰ-ਬਾਰ ਬੋਲ ਰਿਹਾ, ਮੈਨੂੰ ਇੰਨੇ ਸਾਲ ਹੋ ਗਏ, ਮੈਨੂੰ ਨਹੀਂ ਪਤਾ ਕਿ ਸ਼ੇਅਰ ਮਾਰਕੀਟ ਦੀਆਂ ਕਲਾਸਾਂ ਕਿਸ ਤਰ੍ਹਾਂ ਦੀਆਂ ਹੋਣਗੀਆਂ, ਕੀ ਉੱਥੇ ਸਿਖਾਇਆ ਜਾਂਦਾ ਹੋਊਗਾ। ਮੈਨੂੰ ਪਤਾ ਵਾ ਕੀ ਸਿਖਾਇਆ ਜਾਂਦਾ। ਤੇ ਹੁਣ ਇੱਕ ਚੀਜ਼ ਆ, ਆਪ ਜਿੰਨੇ ਵੀ ਦੋਸਤ ਕੋਈ ਸੁਣ ਰਹੇ ਹੋਣਗੇ ਵੀਡੀਓ, ਤੁਹਾਡੇ ਬਜ਼ੁਰਗਾਂ ਨੇ ਜਾਂ ਤੁਸੀਂ ਆਪ ਵੀ ਜ਼ਮੀਨ ਲਈ ਹੋਊਗੀ, ਪਲਾਟ, ਫਲੈਟ ਕਿਤੇ ਨਾ ਕਿਤੇ ਲਏ ਹੋਣਗੇ। ਹੁਣ ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਉਹਦੀਆਂ ਕੋਈ ਕਲਾਸਾਂ ਲਾਈਆਂ ਨੇ? ਪੁਰਾਣੇ ਆਪਣੇ ਬਜ਼ੁਰਗਾਂ ਕੋਲੇ, ਸਭ ਦੇ ਕੋਲੇ ਜ਼ਮੀਨਾਂ ਸੀ, ਸਾਡੇ ਕੋਲੇ ਵੀ ਵਾਹੀਯੋਗ ਜ਼ਮੀਨ ਆ, ਸਾਡੇ ਬਜ਼ੁਰਗਾਂ ਨੇ ਵੀ, ਤੁਹਾਡੇ ਬਜ਼ੁਰਗਾਂ ਨੇ ਵੀ ਉਹਨਾਂ ਦੀ ਕੋਈ ਕਲਾਸਾਂ ਲਾਈਆਂ ਨੇ ਕਦੇ? ਕੋਈ ਕਲਾਸ ਕਿਸੇ ਨੇ ਉਹਦੀ ਨਹੀਂ ਲਾਈ। ਇਹ ਇੱਕ ਕਾਮਨ ਸਮਝਦਾਰੀ ਆ, ਜਿਹਨੂੰ ਆਪਾਂ ਬੇਸਿਕ ਸੈਂਸ ਕਹਿ ਦਿੰਦੇ ਆ। ਜੇ ਪੈਸੇ ਹੈਗੇ ਆ ਚਾਰ ਹੱਥ ਦੇ ਵਿੱਚ, ਪਿੰਡ ਦੇ ਨਾਲੋਂ ਸ਼ਹਿਰ ਦੇ ਵਿੱਚ ਜ਼ਮੀਨ ਲੈ ਲਓ, ਛੇਤੀ ਵੱਧ ਜਾਂਦੀ ਆ। ਜਿਵੇਂ ਇੱਕ ਸਿੱਧੀ ਜਿਹੀ ਉਦਾਹਰਨ ਹੁੰਦੀ ਆ, ਪਿੰਡਾਂ ਦੇ ਵਿੱਚ ਜਾਂ ਆਪਣੇ ਛੋਟੇ ਸ਼ਹਿਰਾਂ ਦੇ ਵਿੱਚ ਰੇਟ ਪ੍ਰਾਪਰਟੀ ਦੇ ਜਮ੍ਹਾਂ ਹੁੰਦੇ ਆ, ਸ਼ਹਿਰਾਂ 'ਚ ਗੁਣਾ ਹੋ ਜਾਂਦੇ ਆ। ਤਾਂ ਜੇ ਬਣਦਾ ਵਾ, ਜੇ ਇੰਨੇ ਪੈਸੇ ਹੈਗੇ ਆ, ਸ਼ਹਿਰ 'ਚ ਲਓ। ਅਗਲੀ ਗੱਲ ਆ, ਸੜਕ ਤੇ ਮਿਲਦੀ ਆ ਤਾਂ ਉਹ ਲੈ ਲਓ, ਨਹੀਂ ਤਾਂ ਥੋੜੀ ਹਟ ਕੇ ਲੈ ਲਓ। ਇਹ ਐਵੇਂ ਦੀ ਗੱਲਾਂ ਹੁੰਦੀਆਂ ਨੇ ਨਾ। ਜੇ ਜ਼ਮੀਨ ਆ ਤਾਂ ਮੋਟਰ ਜੇ ਸਾਂਝੀ ਆ ਤਾਂ ਗੜਬੜ ਆ। ਉਹ ਇਹੀ ਚੀਜ਼ਾਂ ਨੇ, ਉਹੀ ਸਮਝਦਾਰੀ ਇੱਥੇ ਆ ਸ਼ੇਅਰ ਮਾਰਕੀਟ ਦੇ ਵਿੱਚ। ਇਹਦੀ ਕੋਈ ਕਲਾਸ ਨਹੀਂ ਹੈਗੀ। ਹਰੇਕ ਇਨਸਾਨ ਨੇ ਆਪਣਾ ਘਰ ਚਲਾਉਣਾ ਵਾ, ਕਲਾਸਾਂ ਦੇਣ ਵਾਲਿਆਂ ਨੇ ਆਪਣਾ ਘਰ ਚਲਾਉਣਾ। ਪੰਜਾਬੀ ਦੀ ਇੱਕ ਕਹਾਵਤ ਆ, ਮੈਂ ਤੁਹਾਨੂੰ ਇੱਥੇ ਬੋਲ ਦੇਣਾ, ਦੇਸੀ ਕਹਾਵਤ ਆ ਉਹ, ਉਹਨੂੰ ਕਹਿੰਦੇ ਕਿ ਲਾਗੀ ਨੇ ਤਾਂ ਲਾਗ ਲੈਣਾ, ਜਾਂਦੀ ਭਾਵੇਂ ਰੰਡੀ ਹੋ ਜੇ। ਤਾਂ ਉਹੀ ਗੱਲ ਇੱਥੇ ਹੈਗੀ ਆ। ਤੁਹਾਡੇ ਤਾਈਂ ਕਿਸੇ ਨੂੰ ਕੋਈ ਮਤਲਬ ਨਹੀਂ। YouTube ਦੇ ਉੱਪਰ ਵੀਡੀਓਜ਼ ਭਰੇ ਪਏ ਆ ਏਜੰਟਾਂ ਤੋਂ, ਜਿਹੜੇ ਲੋਕਾਂ ਨੇ ਠੱਗੀ ਮਰਵਾਈ ਆ ਲੱਖਾਂ ਰੁਪਏ ਦੀ, ਉਹ ਬਾਅਦ ਚੋਂ ਭਾਨਾ ਸਿੱਧੂ, ਕਦੇ ਕੋਈ ਲੱਖਾ ਸਿਧਾਣਾ, ਕਦੇ ਪੁਲਿਸ ਵਾਲੇ, ਕਦੇ ਪਿੰਡ ਦੇ ਸਰਪੰਚ ਨੂੰ ਲੈ ਕੇ ਉਹਨਾਂ ਦੇ ਮਗਰ ਫਿਰ ਤੁਰੇ ਫਿਰਦੇ ਆ। ਫਿਰ ਤਾਂ ਉਹੀ ਗੱਲਾਂ ਕੋਰਟ ਕਚਹਿਰੀਆਂ ਵਾਲੀਆਂ ਪਹੁੰਚ ਜਾਂਦੀਆਂ ਨੇ। ਤਾਂ ਇਸ ਕਰਕੇ ਮੈਨੂੰ ਵੀ ਬਹੁਤ ਸਾਰੇ ਦੋਸਤ, ਕਿਉਂਕਿ ਹੁਣ ਮੈਂ YouTube ਦੇ ਉੱਪਰ ਇਹਦੇ ਵੀਡੀਓਜ਼ ਬਣਾਉਂਦਾ ਰਹਿਣਾ, ਮੈਨੂੰ ਬਹੁਤ ਸਾਰੇ ਦੋਸਤ ਪੁੱਛਦੇ ਆ। ਮੇਰਾ ਕੱਲ ਪਰਸੋਂ ਦਾ ਵੀਡੀਓ ਦੇਖੋ, ਮੈਂ ਨਾਮ ਭੁੱਲ ਗਿਆ ਉਹਨਾਂ ਦਾ, ਉਹ ਵੀ ਮੈਨੂੰ ਪੁੱਛ ਰਹੇ ਸੀਗੇ ਕਿ ਤੁਹਾਡੀ ਕੋਈ ਕਲਾਸ ਹੈਗੀ ਆ, ਕੋਈ ਫੀਸ ਹੈਗੀ ਆ, ਦੱਸ ਦਿਓ। ਇਹਦੀ ਮੈਂ ਕੀ ਫੀਸ ਦੱਸਾਂ ਤੁਹਾਨੂੰ? ਇਹਦੀ ਕੋਈ ਫੀਸ ਨਹੀਂ ਹੈ। ਇਹ ਇੱਕ ਨਾਰਮਲ investment ਆ, ਤੁਹਾਨੂੰ ਕੋਈ ਕੰਪਨੀ ਚੰਗੀ ਲੱਗਦੀ ਆ, ਤੁਹਾਨੂੰ ਲੱਗਦਾ ਪਲਾਟ ਦੀ ਤਰ੍ਹਾਂ ਹੀ 10 ਸਾਲਾਂ ਬਾਅਦ ਵਧੀਆ ਕੰਮ ਕਰੂਗੀ, ਮਰੂਤੀ ਵਾਲੇ ਆ, ਐਕਸਾਈਡ ਵਾਲੇ ਆ, MRF ਟਾਇਰਾਂ ਵਾਲੇ ਆ, ਹਰੇਕ ਗੱਡੀ 'ਚ ਅਪੋਲੋ MRF ਪਏ ਹੁੰਦੇ ਆ, ਤੁਹਾਨੂੰ ਲੱਗਦਾ ਗੱਡੀਆਂ ਵਧੀ ਜਾਂਦੀਆਂ ਨੇ, ਇਹਨਾਂ ਦੇ ਵੀ ਪ੍ਰਾਈਸ ਵੱਧ ਜਾਣਗੇ, ਲੈ ਕੇ ਰੱਖ ਲੈਂਦੇ। ਇਹਦੀ ਹੁਣ ਕੀ ਕਲਾਸ ਹੋਊਗੀ? ਅਗਲੀ ਚੀਜ਼, ਉਹ ਤੁਹਾਡੀਆਂ ਕਲਾਸਾਂ ਤੇ ਵੀ ਆਪਾਂ ਆਵਾਂਗੇ ਜਿਹੜੀਆਂ ਉੱਥੇ ਦਿੱਤੀਆਂ ਜਾਂਦੀਆਂ ਨੇ। ਹੁਣ ਉਹਦੇ ਵਿੱਚ ਅੱਗੇ ਮੈਂ ਫੇਰ ਉਹੀ ਗੱਲ ਕਹਿਣਾ, ਮੈਂ ਆਇਲਸ ਦਾ ਟੀਚਰ ਰਿਹਾ, ਆਇਲਸ ਮੈਂ ਖੁਦ ਕਰਵਾਈ, ਆਪਣਾ ਸੈਂਟਰ ਰਿਹਾ। ਪਹਿਲੇ ਕੁਝ ਸਾਲ ਕੁਝ ਬੱਚਿਆਂ ਤੋਂ ਫੀਸ ਲਈ, ਗਰੀਬ ਬੱਚੇ ਟੋਟਲ ਉਦੋਂ ਵੀ ਫ੍ਰੀ ਪੜ੍ਹੇ। ਲਾਸਟ ਵਾਲੇ ਸਾਲਾਂ ਦੇ ਵਿੱਚ ਹਰ ਕੋਈ ਉਹ ਬਿਲਕੁਲ ਫ੍ਰੀ ਪੜ੍ਹਿਆ ਵਾ, ਟੋਟਲ ਕਿਸੇ ਤੋਂ ਕੋਈ ਫੀਸ ਨਹੀਂ ਲਈ। ਪਰ ਮੈਨੂੰ ਪਤਾ ਆਇਲਸ ਸੈਂਟਰਸ ਵਾਲੇ ਜਿਹੜਾ ਉੱਥੇ ਵੀ ਉਹ ਲਿਖਦੇ ਆਪਣੀ ਐਡ ਦੇ ਵਿੱਚ ਦਿੰਦੇ ਆ, ਉਦੋਂ ਵੀ ਮੈਨੂੰ ਹਾਸਾ ਵੀ ਆਉਂਦਾ ਸੀ, ਗੁੱਸਾ ਵੀ ਆਉਂਦਾ ਸੀ, ਤੇ ਇਹ ਵੀ ਹੁੰਦਾ ਸੀ ਕਿ ਸਿੱਧੀ ਸਿੱਧੀ 420 ਆ ਕਿ ਤੁਸੀਂ 6 ਬੈਂਡ ਦੀ ਗਾਰੰਟੀ ਦੇ ਦਿੰਦੇ ਹੋ। ਤੁਸੀਂ ਗਾਰੰਟੀ ਕਿਵੇਂ ਦੇ ਸਕਦੇ ਹੋ ਕਿਸੇ ਵੀ ਚੀਜ਼ ਦੀ? ਇੱਕ ਬੱਚਾ ਹੀ ਇੰਨਾ ਨਲਾਇਕ ਆ ਗਿਆ, ਤੁਸੀਂ ਕਿਵੇਂ ਕਹਿ ਸਕਦੇ ਹੋ ਤੇ 6 ਬੈਂਡ ਗਾਰੰਟੀ ਨਾਲ ਆਉਣਗੇ? ਉਹੀ ਚੀਜ਼ ਇੱਥੇ ਵੀ ਹੋ ਰਹੀ ਆ। ਤੁਹਾਨੂੰ ਅਸੀਂ ਇੰਨੀਆਂ ਕਲਾਸਾਂ ਦੇ ਵਿੱਚ stock market ਸਿਖਾ ਦਾਂਗੇ, ਇੰਨਾ ਪ੍ਰੋਫਿਟ ਲਾਜ਼ਮੀ ਬਣੂਗਾ ਹੀ ਬਣੂਗਾ, ਇੰਨੇ ਛੇਤੀ ਇੰਨੇ ਪੈਸੇ ਬਣ ਜਾਣਗੇ। ਹੁਣ ਦਿੱਲੀ ਦੇ ਵਿੱਚ ਇਹ ਚੀਜ਼ਾਂ ਦਾ ਰੌਲਾ ਪੈ ਰਿਹਾ ਵਾ, ਉੱਥੇ IAS ਵਗੈਰਾ ਬਣਨ ਦੇ ਲਈ, ਹੋਰ ਸਾਰੀਆਂ ਦੇ ਲਈ ਬਹੁਤ ਸਾਰੇ ਇੰਸਟੀਚਿਊਟ ਨੇ, ਉਹ ਵੀ ਇਹੀ ਚੀਜ਼ਾਂ ਕਰ ਰਹੇ ਆ। ਹੁਣ ਕੋਰਟ ਦੇ ਵੀ ਆਰਡਰ ਆਉਣੇ ਸ਼ੁਰੂ ਹੋ ਗਏ, ਇਸ ਤਰ੍ਹਾਂ ਤੁਸੀਂ ਐਡ ਨਹੀਂ ਦੇ ਸਕਦੇ, 420 ਦਾ ਕੇਸ ਪੈਂਦਾ ਵਾ। ਅਗਲੀ ਚੀਜ਼, ਹੁਣ ਤੁਹਾਡੀ ਮੇਨ ਮੁੱਦੇ ਤੇ ਆਉਂਦੇ ਆ। ਮੈਨੂੰ ਪਤਾ ਅਸਲ ਦੇ ਵਿੱਚ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਹੁੰਦਾ, intraday, call, put, future options। ਮੇਰੀ ਕੋਈ ਵੀ ਮੇਰਾ ਦੋਸਤ ਸੁਣ ਰਿਹਾ ਵਾ ਜਾਂ ਕੋਈ ਉਹਨਾਂ ਨੂੰ ਪਤਾ ਅੱਗੇ ਕੋਈ ਕਰ ਰਿਹਾ, ਮੇਰੀ ਇੱਕ ਬੇਨਤੀ ਆ, ਮੰਨ ਲਿਓ ਮੈਨੂੰ ਤਾਂ ਕੋਈ ਫਰਕ ਪੈਣਾ ਨਹੀਂ ਉਹਦੇ ਨਾਲ, ਪਰ ਫਿਰ ਵੀ ਦੁੱਖ ਲੱਗੂਗਾ, ਕਿਸੇ ਦਾ ਘਰ ਲੁੱਟਦਾ ਦੇਖ ਕੇ ਚੰਗਾ ਨਹੀਂ ਹੁੰਦਾ ਕਿ ਖੁਸ਼ੀ ਮਨਾਓ। ਇਹ ਚੀਜ਼ਾਂ ਦੇ ਉੱਪਰ ਕਾਟਾ ਮਾਰ ਦਿਓ, ਵਰਕਾ ਪਾੜ ਕੇ ਡਸਟਬਿਨ ਦੇ ਵਿੱਚ ਸਿੱਟ ਦਿਓ। ਇਹ ਕੋਈ ਚੀਜ਼ਾਂ ਨਹੀਂ ਹੈਗੀਆਂ, ਇਹ ਚੀਜ਼ਾਂ ਸਿਰਫ ਹੈਗੀਆਂ ਨੇ ਸ਼ੇਅਰ ਮਾਰਕੀਟ ਦਾ ਵੋਲਿਊਮ ਵਧਾਉਣ ਦੇ ਲਈ। ਇਹਦਾ ਸਿਰਫ ਇੱਕ ਬੰਦੇ ਨੂੰ ਫਾਇਦਾ ਹੁੰਦਾ, ਉਹ ਹੈਗੀ ਆ ਸ਼ੇਅਰ ਮਾਰਕੀਟ ਖੁਦ, CDSL, NDSL ਵਰਗੇ ਜਾਂ BSE, NSE, ਉਹਨਾਂ ਨੂੰ ਇਹਦਾ ਫਾਇਦਾ ਵਾ ਕਿਉਂਕਿ ਉਹਨਾਂ ਕੋਲੇ ਇਸ ਲਾਲਚ ਦੇ ਵਿੱਚ ਗਾਹਕ ਜ਼ਿਆਦਾ ਆਉਂਦੇ ਆ। ਚਲੋ ਮੈਂ ਤੁਹਾਨੂੰ ਸਭ ਤੋਂ ਵੱਡੇ ਬੰਦੇ ਦੀ ਗੱਲ ਦੱਸ ਦਿੰਦਾ। ਜਿਵੇਂ ਫੁੱਟਬਾਲ ਦੀ ਗੱਲ ਕਰਾਂ ਤਾਂ ਮੈਂ ਕਹਿ ਦੂੰਗਾ ਕਿ ਭਾਈ ਰੋਨਾਲਡੋ ਤੇ ਮੈਸੀ ਕਹਿੰਦੇ ਆ, ਹੁਣ ਤਾਂ ਮੰਨੋਗੇ। ਉਸੇ ਤਰ੍ਹਾਂ ਕਹਿ ਦੇਣਾ ਕ੍ਰਿਕਟ ਦੇ ਵਿੱਚ ਤੇਂਦੁਲਕਰ ਕਹਿੰਦਾ ਭਾਈ, ਹੁਣ ਤਾਂ ਮੰਨੋਗੇ। ਵੈਰਨ ਬਫੇ ਨਾਮ ਸ਼ਾਇਦ ਤੁਸੀਂ ਸੁਣਿਆ ਹੋਊਗਾ। ਵੈਰਨ ਬਫੇ ਖੁਦ ਇਹ ਚੀਜ਼ ਕਹਿੰਦੇ ਆ ਕਿ ਮੈਨੂੰ ਇਹ ਤਾਂ ਨਹੀਂ ਪਤਾ ਕਿ ਦੁਨੀਆ ਦੇ ਵਿੱਚ ਪੈਸਾ ਕਮਾਉਣ ਦਾ ਸਭ ਤੋਂ ਵਧੀਆ ਤਰੀਕਾ ਤੇ ਸਭ ਤੋਂ ਛੇਤੀ ਕਮਾਉਣ ਦਾ ਤਰੀਕਾ ਕਿਹੜਾ ਵਾ, ਪਰ ਸਭ ਤੋਂ ਛੇਤੀ ਪੈਸਾ ਗਵਾਉਣ ਦਾ ਤਰੀਕਾ ਹੈਗਾ ਵਾ ਇਹੀ ਸਾਰੀਆਂ ਚੀਜ਼ਾਂ, future, option, intraday, call, put।
ਉਹਨਾਂ ਨੇ ਵੀ ਕਿਹਾ, ਸਾਰੀ ਦੁਨੀਆ ਨੇ ਕਿਹਾ। ਮੈਂ ਆਪਣੇ 17 ਸਾਲ 'ਚ ਇਹ ਸਿੱਖਿਆ, ਮੈਂ ਵੀ ਆਪਣੇ ਸਟਾਰਟਿੰਗ ਵਾਲੇ ਕੁਝ ਸਾਲਾਂ ਦੇ ਵਿੱਚ, 2 ਜਾਂ 3 ਸਾਲਾਂ ਦੇ ਵਿੱਚ ਇਹੀ ਕੁਝ ਕੀਤਾ। ਤੇ ਕਿਉਂਕਿ ਇੱਥੇ ਕੋਈ ਹੈ ਹੀ ਨਹੀਂ ਸੀਗਾ ਉਸ ਟਾਈਮ ਦੱਸਣ ਵਾਲਾ, ਹੁਣ ਤਾਂ ਫਿਰ ਵੀ ਚਲੋ ਦੱਸਣ ਵਾਲੇ ਤਾਂ ਕੀ, ਹੁਣ ਤਾਂ ਗਲਤ ਦੱਸਣ ਵਾਲੇ ਜ਼ਿਆਦਾ ਨੇ। ਤੇ ਉਹੀ ਚੀਜ਼ਾਂ ਮੈਂ ਵੀ ਕਰਦਾ ਰਿਹਾ, ਪਰ ਇੱਕ ਚੀਜ਼ ਪਤਾ ਕਿ ਹਾਂ ਇਹ ਗਲਤ ਆ, ਇਹਦੇ ਵਿੱਚ ਸਭ ਤੋਂ ਜ਼ਿਆਦਾ ਪੈਸਾ ਤੁਹਾਡਾ ਜਾਣਾ। ਉਹਦਾ ਕਾਰਨ ਕੀ ਆ? ਸ਼ੇਅਰ ਮਾਰਕੀਟ ਉਸ ਚੀਜ਼ ਲਈ ਅਸਲ ਦੇ ਵਿੱਚ ਬਣੀ ਹੀ ਨਹੀਂ ਹੈ। ਕਾਲ, ਪੁੱਟ, ਫਿਊਚਰ, ਆਪਸ਼ਨਸ ਇਹ ਕਿੱਥੋਂ ਨਿਕਲਦੀਆਂ ਨੇ? ਇਹ ਇਨਸਾਨ ਦੀ ਆਪਣੀ ਲਾਲਚ ਚੋਂ ਨਿਕਲਦੀਆਂ ਚੀਜ਼ਾਂ ਨੇ। ਸ਼ੇਅਰ ਮਾਰਕੀਟ ਉਸ ਚੀਜ਼ ਲਈ ਬਣੀ ਨਹੀਂ ਹੈ। ਸ਼ੇਅਰ ਮਾਰਕੀਟ ਤਾਂ ਇੱਕ ਸਿੰਪਲ investment ਆ ਕਿ ਭਾਈ ਪੈਸੇ ਲਾਓ, ਵੇਟ ਕਰੋ, ਵੱਧ ਜਾਣਗੀਆਂ ਕੰਪਨੀਆਂ, ਵੱਡੀਆਂ ਹੋ ਜਾਣਗੀਆਂ। ਇਹ ਜਿਹੜੀ ਡੇਲੀ ਦਾ ਆਪਾਂ ਨੂੰ ਦਿਖਦਾ ਰਹਿੰਦਾ ਵਾ, 9, 9:15 ਵਜੇ ਇੱਥੇ ਆ ਗਿਆ, 3 ਵਜੇ ਇੱਥੇ ਆ ਗਿਆ, ਜਾਂ ਇਹਦਾ ਪਤਾ ਨਹੀਂ ਕਿਹੜੀ ਕੈਂਡਲ ਆ। ਮੈਨੂੰ ਇੰਨੇ ਸਾਲ ਹੋ ਗਏ ਕੰਮ ਕਰਦੇ, ਮੈਂ ਕਿਤੇ ਕਿਤੇ ਕੋਈ ਕੋਈ ਚੈਨਲ ਮੈਂ ਖੋਲ ਲੈਣਾ ਕਿਤੇ ਵੈਸੇ ਹੀ ਦੇਖਣ ਨੂੰ ਕਿ ਕੀ ਕਰ ਰਹੇ ਅੱਜ ਕੱਲ ਇਹ ਸਾਰੇ ਪੰਜਾਬ ਦੇ ਜਿਹੜੇ ਲੋਕ ਹੈਗੇ ਆ stock market ਦੇ। ਉਹ ਪਤਾ ਨਹੀਂ ਕਿਹੜੇ ਕਿਹੜੇ ਪੈਟਰਨ ਦੀ ਗੱਲ ਕਰਨਗੇ, ਕੋਈ ਕੈਂਡਲ ਦੀ ਗੱਲ ਕਰਨਗੇ। ਕਿਹੜੀਆਂ ਕੈਂਡਲਸ? ਲੋਕ ਬਰਬਾਦ ਹੋ ਗਏ ਇਹਨਾਂ ਦੇ ਪਿੱਛੇ, ਲੋਕਾਂ ਦੇ ਘਰ ਵਿਕ ਚੁੱਕੇ ਆ, ਬਹੁਤ ਸਾਰੇ ਲੋਕ ਜਿਨ੍ਹਾਂ ਨੇ ਸੁਸਾਈਡ ਤੱਕ ਕਰ ਲਏ। ਮੈਂ ਇੰਨੀਆਂ ਬਹੁਤ ਸਾਰੀਆਂ ਖਬਰਾਂ ਦੇਖੀਆਂ। ਕੁਝ ਮਹੀਨੇ ਪਹਿਲਾਂ ਇੱਕ ਫਿਰੋਜ਼ਪੁਰ ਦੀ ਫੈਮਿਲੀ ਨੇ ਸੁਸਾਈਡ ਕੀਤਾ ਪੂਰੀ ਦੀ ਪੂਰੀ ਨੇ। ਜਿੱਥੇ ਬਹੁਤ ਸਾਰੇ ਲੋਕ ਇਹਨਾਂ ਚੱਕਰਾਂ ਦੇ ਵਿੱਚ ਆਪਦਾ ਲੱਖਾਂ ਰੁਪਈਆ ਗਵਾ ਲੈਂਦੇ ਆ, ਪੂਰੀ ਪ੍ਰਾਪਰਟੀ ਵਿਕ ਜਾਂਦੀ ਆ, ਸੁਸਾਈਡ ਤੱਕ ਕਰ ਲੈਂਦੇ ਆ, ਉੱਥੇ ਹੀ ਜਿਹੜੇ ਲੋਕ ਸ਼ੇਅਰ ਮਾਰਕੀਟ ਨੂੰ ਸਮਝਦੇ ਆ ਚੰਗੀ ਤਰ੍ਹਾਂ ਦੇ ਨਾਲ ਇਹ ਕੀ ਚੀਜ਼ ਆ, ਉਹ ਫਰਸ਼ ਤੋਂ ਅਰਸ਼ ਤੱਕ ਚਲੇ ਗਏ। ਕਿਹੜੀ ਕੰਪਨੀ ਪਿਛਲੇ 10 ਸਾਲਾਂ, 15 ਸਾਲਾਂ ਚ ਕਿੰਨੇ ਗੁਣਾ ਵੱਧ ਗਈ, ਇਹਦਾ ਵੀ ਇੱਕ ਡਿਟੇਲ ਚ ਵੀਡੀਓ ਹੈ। ਮਤਲਬ ਤੁਹਾਨੂੰ ਮੈਂ ਕਿਹਾ ਹਰੇਕ ਚੀਜ਼ ਦੇ ਉੱਪਰ ਜਿਹੜਾ ਵੀ ਕੁਐਸਚਨ ਤੁਹਾਡੇ ਦਿਮਾਗ ਦੇ ਵਿੱਚ ਆ ਸਕਦਾ, ਉਹਦਾ ਮੈਂ ਇੱਕ ਡਿਟੇਲ ਵੀਡੀਓ ਬਣਾਇਆ ਹੋਇਆ। ਫੀਸ ਕੋਈ ਨਹੀਂ ਹੁੰਦੀ, ਇਹ ਤਾਂ YouTube ਹੈਗਾ, ਇੱਥੇ ਤੁਸੀਂ ਕਿਸੇ ਤੋਂ ਕੋਈ ਵੀ ਕੰਮ ਸਿੱਖ ਸਕਦੇ ਹੋ YouTube ਦੇ ਉੱਪਰ। ਉਸੇ ਤਰ੍ਹਾਂ ਮੇਰੇ ਵੀਡੀਓ ਬਣਾਏ ਹੋਏ ਆ, ਤੁਸੀਂ ਉਹ ਵੀ ਦੇਖ ਲਿਓ ਜੇ ਤੁਹਾਨੂੰ ਠੀਕ ਲੱਗਦਾ, ਡਿਟੇਲ ਦੇ ਵਿੱਚ ਜਾਣਨਾ ਚਾਹੁੰਦੇ ਹੋ ਤਾਂ। ਮੈਂ ਇੱਕ ਐਗਜ਼ਾਮਪਲ ਦੇ ਦਿੰਦਾ ਵਿਚਕਾਰ ਬੁਲਟ ਮੋਟਰਸਾਈਕਲ ਦੀ। ਪੰਜਾਬ ਆਪਾਂ ਨੂੰ ਪੰਜਾਬੀਆਂ ਨੂੰ ਬਹੁਤ ਚੰਗਾ ਲੱਗਦਾ ਆਪਣਾ ਇਹ ਮੋਟਰਸਾਈਕਲ, ਵਧੀਆ ਮੋਟਰਸਾਈਕਲ ਆ, ਸੋਹਣੀ ਆਵਾਜ਼ ਕਰਦਾ। ਪਰ ਤੁਸੀਂ ਜੇ ਨਾਲ ਦੀ ਨਾਲ ਕਿਤੇ 10 ਸਾਲ ਪਹਿਲਾਂ, 15 ਸਾਲ ਪਹਿਲਾਂ ਇਹਦਾ ਕੋਈ ਸ਼ੇਅਰ ਹੀ ਖਰੀਦਿਆ ਹੁੰਦਾ, ਆਈਸ਼ਰ ਮੋਟਰ ਦੀ ਕੰਪਨੀ ਆ ਇਹ, ਤੁਸੀਂ ਕਦੇ ਆਈਸ਼ਰ ਮੋਟਰ ਗੂਗਲ ਕਰਕੇ ਦੇਖਿਓ, ਸ਼ੇਅਰ ਪ੍ਰਾਈਸ ਇੰਨੇ ਸਾਲਾਂ ਦੇ ਵਿੱਚ ਕਿੰਨਾ ਵੱਧ ਗਿਆ। ਇੱਥੇ ਮੇਨ ਮੁੱਦੇ ਤੇ ਰਹੂੰਗਾ ਮੈਂ, ਫਿਰ ਭਟਕ ਨਾ ਜਾਵਾਂ ਕਿਤੇ। ਤਾਂ ਇਸ ਤਰ੍ਹਾਂ ਬਣਦੇ ਆ ਲੋਕ ਕਰੋੜਪਤੀ, ਅਰਬਾਂਪਤੀ, ਖਰਬਾਂਪਤੀ। ਇਹਦੇ ਵਿੱਚ ਉਹ ਤੁਹਾਨੂੰ ਸਮਝ ਲੱਗੂਗੀ ਉੱਥੇ ਇਹ ਕੰਪਨੀਆਂ ਜਿਹੜੀਆਂ ਵੀ ਵੱਡੀਆਂ ਕੰਪਨੀਆਂ, ਕੋਈ ਵੀ ਕੰਪਨੀ ਜਿਹੜੀ ਤੁਹਾਡੇ ਦਿਮਾਗ 'ਚ ਆ ਰਹੀ ਹੋਊਗੀ ਕਦੇ ਵੀ, ਉਹਦਾ ਤੁਸੀਂ ਸ਼ੇਅਰ ਪ੍ਰਾਈਸ ਲਿਖ ਕੇ ਸਰਚ ਕਰਿਓ, 50 ਗੁਣਾ, 100 ਗੁਣਾ, ਇਸ ਤੋਂ ਵੀ ਜ਼ਿਆਦਾ ਤੱਕ ਇਹ ਕੰਪਨੀਆਂ ਵੱਧਦੀਆਂ ਨੇ ਲੰਬੇ ਸਮੇਂ ਦੇ ਦਰਮਿਆਨ। ਜਿਹੜੀਆਂ ਛੋਟੀਆਂ ਚੀਜ਼ਾਂ ਵਿਚਕਾਰ ਆਉਂਦੀਆਂ ਨੇ, ਜਿਵੇਂ ਮਾਰਕੀਟ 'ਚ ਗਿਰਾਵਟ ਆ ਗਈ ਜੀ, ਕੋਵਿਡ ਆ ਗਿਆ, ਇਹ ਬਹੁਤ ਛੋਟੀਆਂ ਚੀਜ਼ਾਂ ਹੁੰਦੀਆਂ ਨੇ। ਮਾਰਕੀਟ ਨੂੰ ਕੋਈ ਜ਼ਿਆਦਾ ਟਾਈਮ ਤੱਕ ਰੋਕ ਕੇ ਨਹੀਂ ਰੱਖ ਸਕਦਾ। IPL ਦੇਖ ਲਓ, ਕ੍ਰਿਕਟ ਚੱਲਦੀ ਹੁੰਦੀ, IPL T20 match ਚੱਲਦੇ ਆ, ਕੋਈ ਵੀ ਉਹਦਾ ਪਲੇਅਰ ਉੱਪਰ ਤੋਂ ਲੈ ਕੇ ਥੱਲੇ ਤੱਕ, ਉਹਦੀ ਟੋਪੀ ਤੋਂ ਲੈ ਕੇ ਉਹਦੇ ਬੂਟਾਂ ਤੱਕ ਕੰਪਨੀਆਂ ਦੇ ਲੋਗੋਆਂ ਨਾਲ ਭਰਿਆ ਪਿਆ ਵਾ। ਉਹਨੂੰ ਜਿਹੜੇ ਕਰੋੜਾਂ ਰੁਪਈਏ ਮਿਲਦੇ ਆ, ਉਹ ਕੰਪਨੀਆਂ ਹੀ ਦਿੰਦੀਆਂ ਨੇ। ਪੂਰੀ ਦੁਨੀਆ ਨੂੰ ਚਲਾ ਹੀ ਕੰਪਨੀਆਂ ਰਹੀਆਂ। ਸਾਡੇ ਕੋਲ ਤਾਂ ਉਹਦੀ ਉਦਾਹਰਣ ਪਈ ਆ। ਡੇਲੀ ਆਪਾਂ ਅਦਾਨੀ ਅੰਬਾਨੀ ਦਾ ਨਾਮ ਸੁਣਦੇ ਆ, ਨਹੀਂ ਸੁਣਦੇ? ਇਹੀ ਤਾਂ ਲੋਕ ਨੇ, ਇਹੀ ਤਾਂ ਸਰਮਾਏਦਾਰ ਨੇ ਜਿਹੜੇ ਦੁਨੀਆ ਨੂੰ ਚਲਾ ਰਹੇ ਆ। ਇਹਨਾਂ ਨੇ ਹੀ ਚਲਾਉਣਾ ਹਰ ਇੱਕ ਚੀਜ਼। ਪੰਜਾਬੀ ਹਰ ਗਾਣੇ ਦੇ ਵਿੱਚ ਕੰਪਨੀਆਂ ਦਾ ਜ਼ਿਕਰ ਆਈ ਜਾਂਦਾ, ਕੋਈ ਗੁੱਚੀ, ਪ੍ਰਾਡਾ, ਪਤਾ ਨਹੀਂ ਕੀ ਕੀ ਉਹ ਬ੍ਰਾਂਡਾਂ ਦੇ ਨਾਮ ਬੋਲਦੇ ਆ। ਤਾਂ ਕੰਜ਼ਿਊਮਰਿਜ਼ਮ ਆ, ਕੈਪੀਟਲਿਜ਼ਮ ਆ। ਜਦੋਂ ਵੀ ਹੁਣ ਮਾਰਕੀਟ ਦੀ ਗਲਤੀ ਕੋਈ ਨਹੀਂ, ਜਦੋਂ ਇਹਨਾਂ ਚੀਜ਼ਾਂ ਨੂੰ ਕਿਸੇ ਹੋਰ ਕਾਰਨ ਕਰਕੇ ਉਹ ਰੁਕਦੀਆਂ ਨੇ, ਉਹ ਸਪਰਿੰਗ ਦੀ ਤਰ੍ਹਾਂ ਵਾ, ਉਹ ਥੋੜੀ ਦੇਰ ਲਈ ਰੁਕ ਜਾਣਗੀਆਂ। ਜਦੋਂ ਹੀ ਸਪਰਿੰਗ ਨੂੰ ਛੱਡਿਆ ਜਾਂ ਉਹ ਰਬੜ ਹੋ ਗਈ ਇਲਾਸਟਿਕ ਵਾਲੀ, ਉਹਨੇ ਵਾਪਸ ਉੱਥੇ ਹੀ ਪਹੁੰਚਣਾ, ਸਗੋਂ ਤੇ ਉਸ ਤੋਂ ਦੁੱਗਣੀ ਰਫ਼ਤਾਰ 'ਚ ਵਾਪਸ ਜਾਂਦੀ ਹੈ। ਜਿਹੜੇ ਸ਼ੇਅਰ ਕੋਵਿਡ ਦੇ ਟਾਈਮ ਦੇ ਵਿੱਚ ਅੱਧੇ ਹੋਏ ਸੀ ਜਾਂ ਤੀਜਾ ਹਿੱਸਾ ਆਏ, ਮਤਲਬ ਕੋਈ ਸ਼ੇਅਰ ਤੀਜਾ ਹਿੱਸਾ ਡਿੱਗ ਪਿਆ, ਉਹ ਤੋਂ ਮਗਰੋਂ 6 ਗੁਣਾ ਵੱਧ ਗਿਆ। ਉਹ ਸਪਰਿੰਗ ਆ ਨਾ, ਇਹ ਚੀਜ਼ ਆ। ਹੁਣ ਹੋਰ ਅੱਗੇ ਕੀ ਹੈਗਾ? ਹਾਂ, ਇੱਕ ਹੋਰ ਚੀਜ਼ ਜਿਹੜੀ ਬਹੁਤ ਹੀ ਜ਼ਰੂਰੀ ਆ, ਸ਼ਾਇਦ ਤੁਸੀਂ ਹਾਲੇ ਤੱਕ ਬਣੇ ਹੋਏ ਹੋ ਵੀਡੀਓ ਦੇ ਨਾਲ ਜਾਂ ਹਟ ਚੁੱਕੇ ਹੋ, ਪਤਾ ਨਹੀਂ, ਉਹ ਹੈਗੀ ਆ ਰਿਸਪੈਕਟ, ਇੱਜ਼ਤ ਦੇਣੀ ਆਪਣੇ ਕੰਮ ਨੂੰ। ਇੱਕ ਮੈਂ ਇੰਨਾ ਕੁ ਦੇਖਿਆ, ਅਧਿਆਪਕ ਵੀ ਰਿਹਾ ਵਾਂ, ਕਿਉਂਕਿ ਮੈਂ 8-9 ਸਾਲ ਆਈਲਟਸ ਕਰਵਾਈ ਆ, ਮੈਂ ਇੱਕ ਚੀਜ਼ ਦੇਖੀ ਆ, ਜ਼ਿਆਦਾਤਰ ਆਪਾਂ ਰਿਸਪੈਕਟ ਨਹੀਂ ਦਿੰਦੇ ਆਪਣੇ ਕੰਮ ਨੂੰ। stock market ਨੂੰ ਤਾਂ ਕੋਈ ਦਿੰਦਾ ਨਹੀਂ, ਕੋਈ ਜੂਆ ਕਹਿ ਦਿੰਦਾ, ਕੋਈ ਆਪਣਾ 2 ਨੰਬਰ ਨੂੰ 1 ਨੰਬਰ ਕਰ ਦਿੰਦਾ। ਜੇ ਤੁਸੀਂ ਆਪਣੇ ਕੰਮ ਨੂੰ ਹੀ ਰਿਸਪੈਕਟ ਨਹੀਂ ਦਿੱਤੀ ਤਾਂ ਉਹ ਤੁਹਾਨੂੰ ਕਿਉਂ ਰਿਸਪੈਕਟ ਦਊਗਾ ਵਾਪਸ? ਮੈਂ ਹਮੇਸ਼ਾ ਕਹਿੰਦਾ ਹੁੰਨਾ, ਇਨਸਾਨ ਦੀਆਂ ਦੋ ਮਾਵਾਂ ਹੁੰਦੀਆਂ, ਇੱਕ ਮਾਂ ਜਿਹਨੇ ਉਹਨੂੰ ਜਨਮ ਦਿੱਤਾ, ਦੂਜੀ ਜਿਹਨੇ ਉਹਨੂੰ ਰੋਟੀ ਪਾਇਆ। ਹਰ ਇੱਕ ਇਨਸਾਨ ਕਦੇ ਦੇਖੋਗੇ ਦੁਕਾਨ ਖੋਲਦਾ ਮੱਥਾ ਟੇਕਦਾ, ਜਿਮ ਜਾਂਦਾ ਵਾ ਤੇ ਹੋਰ ਗਰਾਊਂਡ ਜਾਂਦੇ, ਹਰ ਕੋਈ ਮੱਥਾ ਟੇਕਦਾ। ਸ਼ੇਅਰ ਮਾਰਕੀਟ, ਇੱਕ ਚੀਜ਼ ਹੋਰ ਦੱਸਦਾ, ਦੁਨੀਆ ਦਾ ਸਭ ਤੋਂ ਸੌਖਾ ਤਰੀਕਾ ਵਾ ਪੈਸਾ ਕਮਾਉਣ ਦਾ, ਪਰ ਜੇ ਤੁਹਾਨੂੰ ਸ਼ੇਅਰ ਮਾਰਕੀਟ ਦੀ ਸਮਝ ਹੈ। ਬਹੁਤ ਸਾਰੇ ਲੋਕ ਹੁਣ ਐ ਆ, ਉਹਨਾਂ ਨੂੰ ਇਹ ਲੱਗਦਾ ਕਿ ਉਹ ਪੁੱਛਣਗੇ ਵੀ ਕਿੰਨੀ ਛੇਤੀ ਡਬਲ ਹੋ ਜਾਊਗਾ ਪੈਸਾ, ਮੈਂ ਹੁਣ ਲਾ ਦਿੰਦਾ। ਉਹਨਾਂ ਨੂੰ ਕਿਸੇ ਸ਼ੇਅਰ ਦਾ ਨਹੀਂ ਪਤਾ ਹੁੰਦਾ, ਕਿਸੇ ਕੰਪਨੀ ਦਾ ਨਹੀਂ ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੂੰ ਈਵਨ ਇਹ ਵੀ ਨਹੀਂ ਪਤਾ ਕਿ ਸ਼ੇਅਰ ਮਾਰਕੀਟ ਹੈ ਕੀ ਚੀਜ਼ ਆ। ਉਹਨਾਂ ਨੂੰ ਸਿਰਫ ਇੰਨਾ ਪਤਾ ਇਹਦੇ 'ਚ ਕੁਝ ਪੈਸੇ ਬਣਦੇ ਆ, ਆ ਮੇਰੇ ਪੈਸੇ ਫਲਾਣੇ ਥਾਂ ਲਾ ਦੀਂ ਤੇ ਜਦੋਂ ਡਬਲ ਹੋ ਗਏ ਮੈਨੂੰ ਦੱਸ ਦੀਂ। ਪਹਿਲੀ ਚੀਜ਼ ਆ, ਆਪਣੇ ਕੰਮ ਦੀ ਰਿਸਪੈਕਟ ਕਰੋ, ਸ਼ੇਅਰ ਮਾਰਕੀਟ ਦੀ ਰਿਸਪੈਕਟ ਕਰੋ। ਉਸ ਤੋਂ ਅੱਗੇ ਮੈਂ ਤੁਹਾਨੂੰ ਆਪਣੀ ਨਿੱਜੀ ਐਗਜ਼ਾਮਪਲ ਦੇ ਦਿੰਦਾ। ਪਹਿਲਾਂ ਮੈਂ ਵੀ ਫਿਊਚਰ ਆਪਸ਼ਨਸ ਇਹ ਸਾਰਾ ਕੁਝ ਕੀਤਾ ਪਹਿਲੇ 2-3 ਸਾਲ। ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਗਲਤੀ stock market ਦੀ ਨਹੀਂ ਹੈ, ਮੇਰੀ ਗਲਤੀ ਆ। ਮੈਂ ਅੱਗੇ ਵੀ ਬਹੁਤ ਵਾਰ ਇਹਦਾ ਜ਼ਿਕਰ ਕਰਦਾ। ਮੈਂ ਰਜਿਸਟਰ ਲਿਆਂਦੇ ਬਹੁਤ ਵੱਡੇ ਵੱਡੇ ਮੋਟੇ ਤੇ ਜਿਲਤ ਵਾਲੇ, ਅਲਫਾਬੈਟਿਕਲੀ A ਤੋਂ ਲੈ ਕੇ Z ਤੱਕ ਜਿੰਨੀਆਂ ਵੀ ਕੰਪਨੀਆਂ ਸੀਗੀਆਂ stock market ਦੀਆਂ, stock market ਦੇ ਵਿੱਚ ਤਕਰੀਬਨ 6-7 ਹਜ਼ਾਰ ਕੰਪਨੀਆਂ ਨੇ। 1-1.5 ਸਾਲ ਮੈਨੂੰ ਲੱਗਿਆ ਪੂਰਾ ਉਹਦੇ ਵਿੱਚ, ਤੇ ਮੈਂ ਐਲਫਾਬੈਟਿਕਲੀ A ਤੋਂ ਲੈ ਕੇ Z ਤੱਕ ਕੱਲੀ ਕੱਲੀ ਕੰਪਨੀ ਨੂੰ ਤੋਂ ਲਿਖਿਆ, ਕੀ ਉਹ ਕੰਪਨੀ ਕਰਦੀ ਆ, ਉਹਦਾ ਪੂਰਾ ਜਿਵੇਂ ਆਪਾਂ ਕਹਿੰਦੇ ਨੇ ਨਾ ਪੋਸਟਮਾਰਟਮ ਕਰਨਾ, ਮੈਂ ਉਹਦਾ ਪੋਸਟਮਾਰਟਮ ਕੀਤਾ। ਪਰ ਇਹ ਨਹੀਂ ਕਿ ਮੈਂ ਕੋਈ ਬਹੁਤ ਅਹਿਸਾਨ ਕੀਤਾ ਮਾਰਕੀਟ ਤੇ। ਉੱਥੇ ਮੇਰੇ ਵਰਗੇ ਕਰੋੜਾਂ ਲੋਕ ਨੇ, ਮੈਂ ਨਹੀਂ ਪੈਸੇ ਕਮਾਊਂਗਾ, ਕਿਸੇ ਨੂੰ ਫਰਕ ਨਹੀਂ ਪੈਣਾ। ਪਰ ਸ਼ੇਅਰ ਮਾਰਕੀਟ ਕੋਈ ਇਸ ਤਰ੍ਹਾਂ ਦਾ ਬਿਜ਼ਨਸ ਨਹੀਂ ਹੈ ਜਿਹਨੂੰ ਆਪਾਂ ਕਹਿ ਦਿੰਦੇ ਕਿ ਹਾਂ ਯਾਰ ਇੱਥੇ ਕਰਦੇ, ਉਹਨੂੰ ਰਿਸਪੈਕਟ ਦੇਣੀ ਪਊਗੀ। ਜੇ ਤੁਸੀਂ ਸ਼ੇਅਰ ਮਾਰਕੀਟ 'ਚੋਂ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੰਪਨੀਆਂ ਬਾਰੇ, ਉਹ ਕੀ ਕੰਮ ਕਰਦੀਆਂ ਨੇ, ਕਿੱਥੇ ਕਿੱਥੇ ਹੈਗੀਆਂ, ਕੌਣ ਕੌਣ ਉਹਨਾਂ ਦੇ ਕੰਪੀਟੀਟਰ ਨੇ, ਭਵਿੱਖ ਦੇ ਵਿੱਚ ਅੱਗੇ ਉਹਨਾਂ ਦੀ ਡਿਮਾਂਡ ਰਹੂਗੀ ਜਾਂ ਨਹੀਂ, ਤੁਹਾਨੂੰ ਪਤਾ ਹੋਣਾ ਚਾਹੀਦਾ। ਤੁਸੀਂ ਕਦੇ ਜਿਵੇਂ ਹੁਣ ਪਿੰਡਾਂ ਦੇ ਆਪਣੇ ਨਾਰਮਲ ਬੰਦੇ ਦੇਖ ਲਓ, ਉਹਨਾਂ ਨੂੰ ਹਰੇਕ ਜ਼ਮੀਨ ਦਾ ਪਤਾ ਹੁੰਦਾ, ਆਸੇ-ਪਾਸੇ ਦੇ ਕਿੰਨੇ ਪਿੰਡਾਂ ਦੀ, ਆ ਫਲਾਣਾ ਟੱਕ ਫਲਾਣੇ ਦਾ, ਇਹ ਜ਼ਮੀਨ ਇਹੋ ਜਿਹੀ ਆ, ਆ ਫਲਾਣੀ ਮੋਟਰ ਫਲਾਣੇ ਦੀ ਸਾਂਝੀ ਆ, ਇਹਨਾਂ ਦਾ ਰੌਲਾ ਆਪਸ ਚੱਲਦਾ, ਹਰ ਇੱਕ ਚੀਜ਼ ਉਹਨਾਂ ਨੂੰ ਪਤਾ ਹੁੰਦੀ ਆ ਹਰੇਕ ਦੀ। ਇਸੇ ਕਰਕੇ ਉਹ ਚੰਗਾ ਕੰਮ ਆ ਉਹਨਾਂ ਦਾ, ਕਿਉਂਕਿ ਸਾਰਾ ਦਿਨ ਉਸ ਕੰਮ ਨਾਲ ਜੁੜੇ ਹੋਏ ਆ। ਇਸੇ ਤਰ੍ਹਾਂ ਹੀ ਜਿਵੇਂ ਇੱਕ ਪਿੰਡ ਦੇ ਨਾਰਮਲ ਆਪਣੇ ਜੱਟ ਨੂੰ, ਕਿਸਾਨ ਨੂੰ ਆਸੇ-ਪਾਸੇ ਦੇ ਪਿੰਡਾਂ ਦੀਆਂ ਸਾਰੀਆਂ ਜ਼ਮੀਨਾਂ ਦਾ ਪਤਾ ਹੁੰਦਾ, ਜਿਵੇਂ ਪ੍ਰਾਪਰਟੀ ਡੀਲਰਾਂ ਨੂੰ ਸ਼ਹਿਰ ਦੇ ਕੱਲੇ-ਕੱਲੇ ਪਲਾਟ ਦਾ ਪਤਾ ਹੁੰਦਾ, ਜੇ ਤੁਸੀਂ stock market 'ਚ ਪੈਸਾ ਕਮਾਉਣਾ ਚਾਹੁੰਦੇ ਹੋ, ਤੁਹਾਨੂੰ ਕੱਲੀ-ਕੱਲੀ ਕੰਪਨੀ ਦਾ ਕੱਚਾ ਚਿੱਠਾ, ਉਹਦਾ ਪੋਸਟਮਾਰਟਮ ਤੁਹਾਡੇ ਕੋਲ ਹੋਣਾ ਚਾਹੀਦਾ। ਕੋਈ ਬੰਦੇ ਨੇ ਤੁਹਾਨੂੰ ਕੰਪਨੀ ਬੋਲੀ, ਨਾਲ ਦੀ ਨਾਲ ਤੁਹਾਨੂੰ ਪਤਾ ਹੋਣਾ ਚਾਹੀਦਾ ਫਲਾਣਾ ਕੰਮ ਕਰਦੇ ਆ, ਫਲਾਣਾ ਕਰਦੇ ਆ। ਇਹ ਹੁੰਦੀ ਆ ਇੱਕ ਕੰਮ ਦੀ ਰਿਸਪੈਕਟ। ਜਦੋਂ ਤੱਕ ਆਪਾਂ ਉਹਨੂੰ ਇੱਜ਼ਤ ਨਹੀਂ ਦਿੱਤੀ, ਸਾਨੂੰ ਪਤਾ ਹੀ ਕੁਝ ਨਹੀਂ ਹੈਗਾ, ਤਾਂ ਫਿਰ ਤਾਂ ਆਪਾਂ ਕਲਾਸਾਂ ਵਾਲਿਆਂ ਦੇ ਧੱਕੇ ਚੜ੍ਹਨਾ ਵਾ। ਮਗਰੋਂ ਤਾਂ ਫਿਰ ਫੋਨ ਆਪਾਂ ਭਾਨਾ ਸਿੱਧੂ ਨੂੰ ਹੀ ਕਰਨਾ ਵਾ ਕਿ ਭਾਈ ਸਾਡੇ ਪੈਸੇ ਫਸ ਗਏ ਤੇ ਹੁਣ ਤੂੰ ਕਢਾ ਕੇ ਦੇ। ਇਹ ਚੀਜ਼ ਹੋਣੀ ਆ ਉਸ ਤੋਂ ਬਾਅਦ। ਜਦੋਂ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਨਹੀਂ ਹੋਊਗੀ, ਕੋਈ ਨਾ ਕੋਈ ਤੁਹਾਡਾ ਫਾਇਦਾ ਉਠਾਊਗਾ। ਕਿਸੇ ਨੂੰ ਕਿਸੇ ਤੱਕ ਨਹੀਂ ਪਈ, ਹਰ ਕਿਸੇ ਨੇ ਆਪਣੀਆਂ ਬਣੀਆਂ ਕੱਟਣੀਆਂ ਨੇ ਇਸ ਦੁਨੀਆ 'ਚ, ਹਰੇਕ ਨੇ ਆਪਣਾ ਘਰ ਦੇਖਣਾ ਵਾ। ਉਸ ਤੋਂ ਅਗਲੀ ਚੀਜ਼, ਹਾਂ ਇੱਕ ਹੋਰ ਚੀਜ਼ ਇਹੀ ਆ, ਜਿਹੜੀ ਡੇਲੀ ਦੀ ਇਹਦੀ ਉਤਰਾਅ ਚੜ੍ਹਾਅ ਚੱਲਦੇ ਆ ਸ਼ੇਅਰ ਮਾਰਕੀਟ ਦੇ, ਉਹ ਬਹੁਤ ਜ਼ਿਆਦਾ ਚੱਲਣਗੇ। ਉਹਦੇ ਵਿੱਚ ਦੁਨੀਆ ਦੇ ਵਿੱਚ ਨਿੱਤ ਨਵੀਆਂ ਖਬਰਾਂ ਆਈ ਜਾਂਦੀਆਂ ਨੇ। ਰਸ਼ੀਆ ਨੇ ਯੂਕਰੇਨ ਤੇ ਅਟੈਕ ਕਰਤਾ, ਇਜ਼ਰਾਈਲ ਤੇ ਫਲਸਤੀਨ ਲੜ ਪਏ, ਅਮਰੀਕਾ ਨੇ ਪਾਲਿਸੀ ਚੇਂਜ ਕਰਤੀ, ਅਮਰੀਕਾ ਦੇ ਵਿੱਚ ਟਰੰਪ ਬਣ ਗਿਆ, ਇੰਡੀਆ ਦੇ ਵਿੱਚ ਆਹ ਹੋ ਗਿਆ, ਫਲਾਣੀ ਥਾਂ ਦੰਗੇ ਹੋ ਗਏ, ਰੈਪੋ ਰੇਟ ਘਟ ਗਿਆ, ਫਲਾਣਾ ਬਜਟ ਆ ਗਿਆ, ਮਾੜਾ ਆਇਆ, ਚੰਗਾ ਆਇਆ। ਜਿਹੜੀਆਂ ਖਬਰਾਂ ਨੇ ਇਹ ਬਸ ਡੇਲੀ ਦੀਆਂ ਚੱਲੀ ਜਾਣਗੀਆਂ, ਪਰ ਜੇ ਉਹਨੂੰ ਤੁਸੀਂ ਲੰਬੇ ਸਮੇਂ ਦੇ ਵਿੱਚ ਦੇਖੋਗੇ ਤਾਂ ਫਿਰ ਉਹ ਬਸ ਐਵੇਂ ਐਵੇਂ ਥੋੜਾ ਥੱਲੇ ਜਾ ਕੇ ਉਹਨੇ ਫਿਰ ਜਾਣਾ ਉਹਨਾਂ ਨੇ ਉੱਪਰ ਹੀ ਆ। ਇਸ ਕਰਕੇ ਡੇਲੀ ਦੀ ਫਲਕਚੁਏਸ਼ਨ ਤੋਂ ਇਹ ਜਿਹੜਾ ਡੇਲੀ ਦਾ ਸ਼ੇਅਰਾਂ ਨੂੰ ਦੇਖਣਾ, ਇਹਨੂੰ ਬਿਲਕੁਲ ਨਹੀਂ ਦੇਖਣਾ। ਅਗਲੀ ਚੀਜ਼ ਇਹ ਹੈਗੀ ਆ, ਇੰਟਰਨੈਟ ਦਾ ਜ਼ਮਾਨਾ ਵਾ, ਹਰ ਬੰਦੇ ਕੋਲੇ ਮਿੰਟ ਦੇ ਵਿੱਚ ਖਬਰ ਪਹੁੰਚ ਜਾਂਦੀ ਆ। ਇੱਕ ਇੱਕ ਕੰਪਨੀ ਦੇ ਵਿੱਚ ਕਰੋੜਾਂ ਲੱਖਾਂ ਲੋਕ ਇਨਵੈਸਟ ਕੀਤੇ ਹੋਏ ਆ। ਜਿਹੜੀ ਖਬਰ ਤੁਹਾਡੇ ਤੱਕ ਪਹੁੰਚੀ ਆ, ਉਹ ਮੇਰੇ ਤੱਕ ਵੀ ਪਹੁੰਚੀ ਆ, ਉਹ ਦਿੱਲੀ ਬੈਠੇ ਬੰਦੇ ਤੱਕ ਵੀ ਪਹੁੰਚੀ ਆ, ਬੰਗਲੌਰ ਬੈਠੇ ਬੰਦੇ ਤੱਕ ਵੀ ਪਹੁੰਚੀ ਆ। ਜਦੋਂ ਹੀ ਉਹ ਚੰਗੀ ਖਬਰ ਕਿਸੇ ਕੰਪਨੀ ਬਾਰੇ ਮਿਲਦੀ ਆ, ਲੱਖਾਂ ਲੋਕਾਂ ਨੇ ਉਹਦੇ ਸ਼ੇਅਰ ਖਰੀਦਣੇ ਸ਼ੁਰੂ ਕਰ ਦੇਣੇ ਆ। ਜਦੋਂ ਲੱਖਾਂ ਲੋਕਾਂ ਦਾ ਜ਼ੋਰ ਲੱਗਿਆ, ਉਹ ਜਿਹੜਾ ਸ਼ੇਅਰ ਆ ਉਹ ਇੱਕਦਮ ਹੀ ਗੋਲੀਆਂ ਵਾਂਗੂ ਉੱਪਰ ਜਾਣਾ ਵਾ। ਇਹ ਚੰਗੀ ਚੀਜ਼ ਆ, ਪਰ ਉਹੀ ਉਲਟਾ ਵੀ ਹੋਣਾ। ਜਦੋਂ ਕਿਤੇ ਕਿਸੇ ਦੀ ਕੋਈ ਮਾੜੀ ਖਬਰ ਆਉਂਦੀ ਆ, ਉਹ ਇਕੱਲੇ ਤੁਹਾਨੂੰ ਨਹੀਂ ਪਤਾ ਲੱਗੀ, ਉਹ ਸਭ ਨੂੰ ਪਤਾ ਲੱਗੀ ਆ। ਹਰੇਕ ਨੇ ਆਪਦਾ ਪੈਸਾ ਕੱਢ ਲਿਆ। ਵੱਡੇ ਸਰਮਾਏਦਾਰ ਜਿਹੜੇ ਹਮੇਸ਼ਾ ਅਕਸਰ ਲੰਬੇ ਸਮੇਂ ਲਈ ਇੱਕ ਕੰਪਨੀ ਦੇ ਵਿੱਚ ਬਣ ਕੇ ਰਹਿੰਦੇ ਆ, ਉਹਨਾਂ ਨੇ ਬਹੁਤ ਟਾਈਮ ਤੋਂ ਬੈਠੇ ਆ, ਉਹਨਾਂ ਦੇ ਲੱਖਾਂ ਸ਼ੇਅਰ ਲੱਗੇ ਹੋਏ ਆ, ਉਹਨਾਂ ਨੂੰ ਕਰੋੜਾਂ ਅਰਬਾਂ ਦਾ ਫਾਇਦਾ ਹੋ ਰਿਹਾ। ਮਾੜੀ ਜਿਹੀ ਨੈਗੇਟਿਵ ਨਿਊਜ਼ ਆਈ, ਉਹਨਾਂ ਨੇ ਕਹਿਣਾ ਸੀ ਕਿਉਂ ਵੇਟ ਕਰੀਏ, ਸਾਨੂੰ ਇੰਨਾ ਪ੍ਰੋਫਿਟ ਬਣਦਾ, ਨਿਕਲੋ। ਜਦੋਂ ਇੰਨਾ ਪੈਸਾ ਉਸ ਕੰਪਨੀ ਚੋਂ ਨਿਕਲ ਗਿਆ, ਖਬਰ ਛੋਟੀ ਜਿਹੀ ਹੁੰਦੀ ਆ, ਉਹਦੇ ਨਾਲ ਉਹਨੇ ਧੜੰਮ ਕਰਕੇ ਥੱਲੇ ਡਿੱਗਣਾ ਵਾ। ਤਾਂ ਇਸ ਕਰਕੇ ਇਹ ਚੀਜ਼ਾਂ ਨੇ ਜਿਹੜੀਆਂ ਇਨਸਾਨ ਨੂੰ ਡਰਾ ਦਿੰਦੀਆਂ ਨੇ। ਤੇ ਜਦੋਂ ਤੁਸੀਂ ਇਹੋ ਜਿਹੇ ਦੇ ਵਿੱਚ ਇੰਟਰਾਡੇ ਖੇਡ ਰਹੇ ਹੋ, ਉੱਥੇ ਤੁਹਾਨੂੰ ਬਚਾਉਣ ਵਾਲਾ ਕੋਈ ਨਹੀਂ ਹੈ ਫਿਰ, ਠੀਕ ਆ। ਉਦੋਂ ਕੈਂਡਲ ਸਟਿੱਕ ਕੋਈ ਕੁਝ ਕੰਮ ਨਹੀਂ ਕਰਨਾ। ਜਦੋਂ ਕਰੋਨਾ ਆਇਆ ਸੀ, ਮੋਦੀ ਸਾਹਿਬ 8 ਵਜੇ ਆ ਕੇ ਕਹਿੰਦੇ ਕਿ ਕੱਲ ਤੋਂ ਸਭ ਕੁਝ ਬੰਦ ਆ। ਮਾਰਕੀਟ ਲਗਾਤਾਰ ਸਰਕਟ 20% ਦਾ 9:15 ਵਜੇ ਖੁੱਲਣ ਦੇ ਟਾਈਮ ਲੱਗਿਆ ਥੱਲੇ ਦਾ, ਦੁਬਾਰਾ ਕੋਸ਼ਿਸ਼ ਕੀਤੀ 11:15, ਆਉਂਦੇ ਸਾਰ 20% ਦਾ ਸਰਕਟ ਫੇਰ ਲੱਗਿਆ। ਇਹ ਲਗਾਤਾਰ ਹੀ ਚੱਲਦਾ ਰਿਹਾ, ਕੋਈ ਕੈਂਡਲ ਸਟਿੱਕ ਕੰਮ ਨਹੀਂ ਕੀਤੀ ਉੱਥੇ। ਇੱਕ ਲਾਸਟ ਚੀਜ਼ ਅੱਜ ਦੇ ਵੀਡੀਓ 'ਚ ਦੱਸ ਦਿੰਨਾ, ਤੇ ਉਹ ਇਹ ਹੈਗੀ ਆ, ਜਦੋਂ ਵੀ ਕਿਤੇ ਖਰੀਦਣ ਦਾ ਟਾਈਮ ਦੱਸ ਦਿੰਨਾ। ਖਰੀਦਣ ਦਾ ਟਾਈਮ ਹਮੇਸ਼ਾ ਉਹ ਹੁੰਦਾ ਜਦੋਂ ਵੀ ਸਾਰੇ ਪਾਸੇ ਲੋਕ ਮਾਰਕੀਟ ਨੂੰ ਗਾਲਾਂ ਕੱਢ ਰਹੇ ਆ, ਜਦੋਂ ਮਾਰਕੀਟ ਡੇਲੀ ਰੈੱਡ ਦੇ ਵਿੱਚ ਜਾ ਰਹੀ ਹੈ, ਉਹ ਖਰੀਦਣ ਦਾ ਟਾਈਮ ਆ, ਉਹ ਡਿਸਕਾਊਂਟ ਦਾ ਟਾਈਮ ਆ, ਕਿਉਂਕਿ ਪੂਰੀ ਦੀ ਪੂਰੀ ਮਾਰਕੀਟ ਥੱਲੇ ਜਾ ਰਹੀ ਆ। ਤੁਹਾਡੀ ਕੰਪਨੀ ਨੇ ਤਾਂ ਕੁਝ ਖਾਸ ਕੀਤਾ ਨਹੀਂ ਐਸਾ, ਉਹਦੇ ਕੱਲੀ ਦੇ ਤਾਂ ਛਿੱਤਰ ਪੈ ਨਹੀਂ ਰਹੇ, ਪੂਰੀ ਮਾਰਕੀਟ ਡਿੱਗ ਰਹੀ ਆ, ਉਹ ਕਿਸੇ ਹੋਰ ਕਾਰਨ ਕਰਕੇ ਡਿੱਗ ਰਹੀ ਆ। ਤਾਂ ਹਰ ਕੋਈ ਡਿੱਗ ਰਿਹਾ, ਤੁਹਾਡੀ ਕੰਪਨੀ ਵੀ ਡਿੱਗ ਰਹੀ ਆ, ਜਾਂ ਜਿਹੜੀ ਕੰਪਨੀ ਤੁਸੀਂ ਖਰੀਦਣਾ ਚਾਹੁੰਦੇ ਹੋ ਉਹ ਵੀ ਡਿੱਗ ਰਹੀ ਆ, ਜਾਂ ਜਿਹੜੀ ਕੰਪਨੀ ਤੁਸੀਂ ਖਰੀਦੀ ਹੋਈ ਆ ਉਹ ਵੀ ਡਿੱਗ ਰਹੀ ਆ, ਉਹਦੀ ਆਪਣੀ ਕੋਈ ਗਲਤੀ ਨਹੀਂ। ਇਹੀ ਆ ਉਹ ਡੇਲੀ ਦੀਆਂ ਚੀਜ਼ਾਂ ਜਿਹੜੀਆਂ ਦਿਮਾਗ ਖਰਾਬ ਕਰ ਦਿੰਦੀਆਂ ਬੰਦੇ ਦਾ ਜਾਂ ਲਾਸ ਕਰਵਾ ਲੈਂਦੀਆਂ। ਉਹ ਟਾਈਮ ਹੁੰਦਾ ਖਰੀਦਦਾਰੀ ਕਰਨ ਦਾ। ਕੋਵਿਡ ਦੇ ਟਾਈਮ ਦੇ ਵਿੱਚ ਤੁਸੀਂ ਅੱਜ ਵੀ ਕਿਸੇ ਵੱਡੇ ਇਨਵੈਸਟਰ ਨੂੰ ਪੁੱਛ ਲਓ, ਉਹਨਾਂ ਨੂੰ ਕਹਿ ਦਿਓ ਕਿ ਹਾਂ ਕੋਵਿਡ ਦਾ ਟਾਈਮ, ਹਰ ਕੋਈ ਕਹੂਗਾ ਆ ਲਓ ਮੇਰੇ ਤੋਂ ਲੈ ਲਓ ਕਰੋੜ ਰੁਪਈਆ, ਕੋਵਿਡ ਦਾ ਟਾਈਮ ਦੁਬਾਰਾ ਲਿਆ ਦਿਓ। ਜਿਹੜੇ ਸਟਾਕ ਕਦੇ 20% ਤੱਕ ਥੱਲੇ ਨਹੀਂ ਗਏ, ਉਹ ਵੀ 60-60% ਤੱਕ ਡਿੱਗੇ ਉਦੋਂ। ਲੋਕਾਂ ਨੇ ਭਰ ਭਰ ਕੇ ਖਰੀਦੇ ਕੋਵਿਡ ਦੇ ਟਾਈਮ ਦੇ ਵਿੱਚ। ਹੁਣੇ ਵੀ ਮੈਨੂੰ ਵੀ ਕਈ ਦੋਸਤ ਮੈਸੇਜ ਕਰਕੇ ਕਹਿ ਦਿੰਦੇ ਆ YouTube ਦੇ ਉੱਪਰ ਵੀ ਕਿ 1 ਸਾਲ ਹੋ ਗਿਆ ਜਾਂ 2 ਸਾਲ ਹੋ ਗਏ ਜਾਂ 6 ਮਹੀਨੇ ਹੋ ਗਏ ਤੇ ਸਟਾਕ 10% ਥੱਲੇ ਨੂੰ ਵੇਚ ਦਈਏ। ਮਤਲਬ ਕੀ ਤੁਸੀਂ ਜੇ ਪਲਾਟ ਲਿਆ ਹੁੰਦਾ ਤੁਸੀਂ ਸੇਮ ਚੀਜ਼ ਕਰਦੇ? 6 ਮਹੀਨੇ ਪਹਿਲਾਂ ਤੁਸੀਂ ਇੱਕ ਜ਼ਮੀਨ ਲਈ ਆ 25 ਲੱਖ ਦੇ ਰੇਟ ਨੂੰ, ਵੈਸੇ ਮੈਂ ਬੋਲਦਾ ਇੱਕ, 6 ਮਹੀਨੇ ਤੋਂ ਬਾਅਦ ਉਹ ਕਿਸੇ ਨੇ ਤੁਹਾਨੂੰ ਕਹਿਤਾ ਵੀ 24 ਦਵਾ ਦਿੰਨੇ ਆ, ਕੀ ਤੁਸੀਂ ਵੇਚੋਗੇ? ਕੋਈ ਨਹੀਂ ਵੇਚਦਾ। ਕਿਉਂ ਵੇਚੋਗੇ? ਸ਼ੇਅਰ ਮਾਰਕੀਟ 'ਚ ਆਪਾਂ ਇਹੋ ਜਿਹਾ ਕੁਝ ਕਰਦੇ ਰਹਿੰਦੇ ਆ, ਕਦੇ ਨਹੀਂ ਕਰਨਾ। ਸ਼ੇਅਰ ਮਾਰਕੀਟ ਇੱਕ ਪਲਾਟ ਆ, ਇਹ ਤੁਹਾਡੇ ਛੋਟੇ-ਛੋਟੇ ਪਲਾਟ ਆ ਲਏ ਹੋਏ। ਜਿਵੇਂ ਵੱਡੇ ਲੋਕਾਂ ਤੋਂ ਸੁਣਦੇ ਹੋਵਾਂਗੇ, ਫਲਾਣੇ ਕੋਲ ਇੰਨੇ ਕਿੱਲੇ ਆ, ਇਹ ਤੁਹਾਡੇ ਕਿੱਲੇ, ਇਹਨਾਂ ਨੂੰ ਰੱਖੋ ਉਸੇ ਤਰ੍ਹਾਂ ਹੀ। ਇੱਕ ਛੋਟਾ ਸ਼ੇਅਰ ਲਿਆ, ਉਹ ਤੁਹਾਡਾ ਕਿੱਲਾ ਵਾ, ਕਹੋ ਕਿ ਸਾਡੇ ਕੋਲ 35 ਕਿੱਲੇ ਆ, 35 ਸ਼ੇਅਰ ਨੇ ਸਾਡੇ ਕੋਲ, ਤੁਹਾਡੇ 35 ਕਿੱਲੇ ਆ, ਰੱਖੋ ਉਹਨਾਂ ਨੂੰ 10-10 ਸਾਲ। ਬਹੁਤ ਇੱਕ ਹੀ ਵੀਡੀਓ ਦੇ ਵਿੱਚ ਬਹੁਤ ਅਲੱਗ-ਅਲੱਗ ਟੌਪਿਕਸ ਨੂੰ ਮੈਂ ਹਲਕਾ ਹਲਕਾ ਟੱਚ ਕਰਨ ਦੀ ਕੋਸ਼ਿਸ਼ ਕੀਤੀ ਆ, ਡਿਟੇਲ ਦੇ ਵਿੱਚ ਨਹੀਂ ਗਿਆ। ਡਿਟੇਲ ਦੇ ਵਿੱਚ 16 ਮੇਨ ਟੌਪਿਕ ਨੇ ਸ਼ੇਅਰ ਮਾਰਕੀਟ ਦੇ, ਹਰੇਕ ਦੇ ਉੱਪਰ ਮੈਂ ਡਿਟੇਲ ਦੇ ਵਿੱਚ ਵੀਡੀਓ ਬਣਾਇਆ ਹੋਇਆ। ਇਸ ਵੀਡੀਓ ਜਦੋਂ YouTube ਦੇ ਉੱਪਰ ਪਊਗਾ, ਮੈਂ ਉਹਨਾਂ 16 ਦੇ 16 ਐਪੀਸੋਡ ਦੀ ਨੰਬਰ ਦੇ ਦੂੰਗਾ, ਜੇ ਤੁਸੀਂ ਦੇਖਣਾ ਚਾਹੋ ਉੱਥੋਂ ਤਾਂ ਦੇਖ ਸਕਦੇ ਹੋ। ਇਹ ਮੇਨ ਚੀਜ਼ਾਂ ਨੇ। ਬਾਕੀ ਗੱਲ ਇਹ ਹੈਗੀ ਆ ਕਿ ਬੰਦਾ ਸਿੱਖਦਾ ਉਦੋਂ ਆ ਜਦੋਂ ਉਹਦੇ ਤਨ ਨਾਲ ਲੱਗੀ ਹੁੰਦੀ ਆ। ਗੱਲਾਂ ਕਿਸੇ ਦੀਆਂ ਸੁਣ ਕੇ ਜੇ ਤੁਸੀਂ ਇਸੇ ਤਰ੍ਹਾਂ ਸਿੱਖ ਲਓ ਤਾਂ ਵਧੀਆ ਰਹੂਗਾ, ਤੇ ਨਹੀਂ ਤਾਂ ਫਿਰ ਹਾਂ ਠੀਕ ਆ, ਇੱਕ ਵਾਰੀ ਥੋੜੇ ਪੈਸੇ ਗਵਾ ਕੇ ਫਿਰ ਇਨਸਾਨ ਸਿੱਖ ਜਾਂਦਾ। ਪਰ ਇਹ ਸੀਗਾ ਮੇਰਾ, ਕੋਈ ਹੋਰ ਕੋਈ ਚੀਜ਼ ਰਹਿ ਗਈ? ਨਹੀਂ, ਹੋਰ ਕੁਝ ਜ਼ਿਆਦਾ ਨਹੀਂ ਰਿਹਾ, ਇਹੀ ਕੁਝ ਚੀਜ਼ਾਂ ਨੇ। ਦੁਬਾਰਾ ਇੱਕ ਵਾਰੀ ਬੋਲ ਦਿੰਨਾ, investment ਆ ਪਲਾਟ ਦੀ ਤਰ੍ਹਾਂ, ਜ਼ਮੀਨ ਦੀ ਤਰ੍ਹਾਂ, ਯਾਦ ਰੱਖੋ। ਮੇਨ ਗੱਲਾਂ ਦੁਬਾਰਾ ਇੱਕ ਵਾਰ ਰਿਪੀਟ ਕਰ ਦੇਣਾ ਜਾਂਦਾ ਜਾਂਦਾ। ਡੇਲੀ ਦੀ ਫਲਕਚੁਏਸ਼ਨ ਨੂੰ ਨਾ ਦੇਖੋ। ਟ੍ਰੇਡਿੰਗ, ਇੰਟਰਾਡੇ ਟ੍ਰੇਡਿੰਗ ਨਾਂ ਦੀ ਕੋਈ ਚੀਜ਼ ਨਹੀਂ ਹੈ। ਮੈਂ ਤੁਹਾਨੂੰ ਇੱਥੇ ਬੋਲ ਰਿਹਾ, YouTube ਦੇ ਉੱਪਰ ਬੋਲ ਰਿਹਾ, ਆਪਦੇ 17 ਸਾਲ ਦੇ ਤਜਰਬੇ ਤੋਂ ਬੋਲ ਰਿਹਾ, ਠੀਕ ਹੈ ਜੀ। ਇਹਦੀ ਕੋਈ ਕਲਾਸ ਨਹੀਂ ਹੁੰਦੀ, ਇੱਕ ਬੇਸਿਕ ਸੈਂਸ ਆ। ਕੰਪਨੀ ਚੰਗੀ ਆ, ਕੱਲ ਨੂੰ ਵਧੀਆ ਜਾਊਗੀ, 10 ਸਾਲ ਬਾਅਦ ਹੋਊਗੀ, ਖਰੀਦ ਲਓ। ਕਾਮਨ ਸੈਂਸ ਹੈ, ਇਹਦੀ ਕੋਈ ਕਲਾਸ ਨਹੀਂ ਹੈਗੀ। ਉਸ ਤੋਂ ਬਾਅਦ ਉਸ ਕੰਮ ਨੂੰ ਇੱਜ਼ਤ ਦਿਓ। ਸ਼ੇਅਰ ਮਾਰਕੀਟ ਤੁਹਾਡੀ ਦੂਸਰੀ ਮਾਂ ਵਾ, ਜਿਹੜੀ ਤੁਹਾਨੂੰ ਰੋਟੀ ਦੇ ਰਹੀ ਆ, ਉਹਨੂੰ ਰਿਸਪੈਕਟ ਦਿਓ। ਕੰਪਨੀਆਂ ਬਾਰੇ ਸਿੱਖੋ, ਕੰਮ ਬਾਰੇ ਸਿੱਖੋ। ਇਸ ਤਰ੍ਹਾਂ ਹੀ ਨਹੀਂ ਕਿ ਹਾਂ ਕੋਈ ਕੰਪਨੀ ਹੈਗੀ ਆ ਬਸ ਤੂੰ ਪੈਸੇ ਲਾ ਦੇ, ਨਹੀਂ। ਪੇਸ਼ੈਂਸ ਰੱਖੋ, ਇੱਕ ਦੂਸਰਾ ਲੰਬੇ ਸਮੇਂ ਦਾ ਨਜ਼ਰੀਆ ਰੱਖੋ। ਬਾਕੀ ਇਹ ਵੀ ਆ, ਬਹੁਤ ਸਾਰੀਆਂ ਕੰਪਨੀ, ਤੁਹਾਡੇ ਲਈ ਖੁਸ਼ ਹੋਣ ਵਾਲੀ ਵੀ ਗੱਲ ਹੈ, ਇੱਕ ਮੇਰਾ ਸਪੈਸ਼ਲ ਐਪੀਸੋਡ, ਬਹੁਤ ਸਾਰੀਆਂ ਕੰਪਨੀ, ਉਹਦੇ 'ਚ ਮੈਂ ਜ਼ਿਕਰ ਕਰਤਾ ਸੀਗਾ ਕਿ ਪਿਛਲੇ 15 ਸਾਲਾਂ 'ਚ ਇੰਨੇ ਇੰਨੇ ਗੁਣਾ ਹੋ ਗਈਆਂ, ਤਾਂ ਸ਼ਾਇਦ ਤੁਹਾਨੂੰ ਉੱਥੋਂ ਬੈਟਰ ਸਮਝ ਆ ਜੇ ਕਿ ਇਨਸਾਨ ਕੀ ਕਹਿ ਰਿਹਾ, ਕਿਵੇਂ ਕੁਝ ਲੋਕ ਅਰਬਾਂਪਤੀ ਬਣ ਜਾਂਦੇ ਆ, ਕੁਝ ਕੁ ਲੋਕ ਬਣ ਜਾਂਦੇ ਆ, ਬਾਕੀ ਸਾਰੇ ਇਸ ਤਰ੍ਹਾਂ ਦੇ ਨਾਲ ਰਹਿ ਜਾਂਦੇ ਆ। ਆਪਣਾ ਵੀਡੀਓ ਬਹੁਤ ਹੀ ਜ਼ਿਆਦਾ ਲੰਬਾ ਹੋ ਜਾਣਾ ਜੀ ਇਹਦੇ ਨਾਲ ਹੁਣ ਅੱਗੇ। ਇਹ ਸੀਗੀ ਅੱਜ ਦੀ ਗੱਲਬਾਤ। ਇੱਕ ਸਪੈਸ਼ਲ ਮੇਰਾ ਵੀਡੀਓ ਸੀਗਾ ਜਿਹਦੇ ਵਿੱਚ ਇੱਕ ਵੀਡੀਓ ਦੇ ਵਿੱਚ ਮੈਂ ਬਹੁਤ ਸਾਰੇ ਪੁਆਇੰਟ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਆ। ਇਹਨੂੰ ਹੁਣ ਮੈਂ ਇੱਥੇ ਬੰਦ ਕਰਦਾ ਤੇ ਕੱਲ ਤੋਂ ਆਪਣਾ ਨਾਰਮਲ ਜਿਹੜੇ ਵੀਡੀਓਜ਼ ਦਾ ਸਿਲਸਿਲਾ, ਕੰਪਨੀ ਦੀ ਜਾਣਕਾਰੀ, ਉਹ ਚੱਲਦਾ ਰਹੂਗਾ।